ਉਹਦਾ ਨੁਕਸਾਨ ਕਰਦਾ ਜੇ।
ਆਹ ਗੱਲ ਹੈ। ਤੂੰ ਅਫਸਰ ਹੈ, ਤੂੰ ਅਫਸਰ ਦੇ ਨਾਲ ਰਹਿ ਪੈ।
ਇਨਕੁਆਇਰੀ ਕਰਾਓ ਇਹਦੇ ਕਿੰਨੇ ਗੋਦਾਮ ਹੈਗੇ ਇੱਥੇ।
ਕਦੀ ਲੱਤਾਂ ਮਾਰਦਾ ਭਾਜੀ। ਹੁਣ ਅੰਦਰ ਬਹਿ ਲੱਤਾਂ ਮਾਰਦਾ ਮਾਲ ਨੂੰ ਆ ਕੇ, ਲੱਤਾਂ ਮਾਰਦਾ ਆ ਕੇ।
ਆਪਾਂ ਨੂੰ ਯਾਰ ਬੰਦਾ ਸਾਨੂੰ ਨਹੀਂ ਚਾਹੀਦਾ ਬੰਦਾ ਦੂਜਾ ਦੋ, ਅਸੀਂ ਕਰੋ।
ਹਾਂਜੀ।
ਅੰਮ੍ਰਿਤਸਰ ਦੇ ਜਹਾਜ਼ਗੜ੍ਹ ਵਿੱਚ ਨਾਜਾਇਜ਼ ਕਬਜ਼ੇ ਹਟਾਉਣ ਲਈ ਆਈ ਨਗਰ ਸੁਧਾਰ ਟਰੱਸਟ ਦੀ ਟੀਮ ਅਤੇ ਸਥਾਨਕ ਦੁਕਾਨਦਾਰਾਂ ਵਿਚਕਾਰ ਤਿੱਖੀ ਬਹਿਸ ਹੋ ਗਈ। ਨਗਰ ਸੁਧਾਰ ਟਰੱਸਟ ਦੇ ਅਧਿਕਾਰੀ ਦੂਜੀ ਵਾਰ ਨਾਜਾਇਜ਼ ਕਬਜ਼ਾ ਹਟਾਉਣ ਲਈ ਇਸ ਜਗ੍ਹਾ ਤੇ ਪਹੁੰਚੇ, ਪਰ ਜਿਵੇਂ ਹੀ ਟੀਮ ਨੇ ਕਾਰਵਾਈ ਸ਼ੁਰੂ ਕੀਤੀ ਤਾਂ ਦੁਕਾਨਦਾਰਾਂ ਨੇ ਟੀਮ ਨਾਲ ਬਹਿਸ ਸ਼ੁਰੂ ਕਰ ਦਿੱਤੀ। ਜਾਣਕਾਰੀ ਦਿੰਦੇ ਹੋਏ ਟਰੱਸਟ ਦੇ ਅਧਿਕਾਰੀ ਅਮਨਦੀਪ ਸਿੰਘ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਹੀ ਟਰੱਸਟ ਵੱਲੋਂ ਨਾਜਾਇਜ਼ ਕਬਜ਼ੇ ਹਟਾਉਣ ਲਈ ਮੁਹਿੰਮ ਸ਼ੁਰੂ ਕੀਤੀ ਗਈ, ਕਿਉਂਕਿ ਇਹ ਕਬਾੜ ਦਾ ਬਾਜ਼ਾਰ ਹੈ, ਇਸ ਲਈ ਦੁਕਾਨਦਾਰਾਂ ਨੇ ਸਾਰਾ ਸਮਾਨ ਸੜਕ ਤੇ ਰੱਖ ਕੇ, ਜਿਸ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਇਹ ਟੀਮ ਪਹਿਲੀ ਵਾਰ ਪਹੁੰਚੀ ਤਾਂ ਸਥਾਨਕ ਦੁਕਾਨਦਾਰਾਂ ਨੇ ਕੁਝ ਸਮਾਂ ਮੰਗਿਆ ਕਿ ਆਪਣਾ ਸਮਾਨ ਖੁਦ ਹਟਾਉਣਗੇ, ਪਰ ਪੰਜ ਦਿਨ ਬੀਤ ਜਾਣ ਦੇ ਬਾਵਜੂਦ ਵੀ ਕਿਸੇ ਵੀ ਦੁਕਾਨਦਾਰ ਨੇ ਆਪਣਾ ਸਮਾਨ ਨਹੀਂ ਹਟਾਇਆ। ਉੱਥੇ ਹੀ ਦੁਕਾਨਦਾਰਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਸਮਾਨ ਹਟਾ ਦਿੱਤਾ ਗਿਆ ਹੈ, ਪਰ ਦੁਕਾਨਦਾਰਾਂ ਨੇ ਤੇ ਪ੍ਰਸ਼ਾਸਨ ਅਤੇ ਸਥਾਨਕ ਵਿਧਾਇਕ ਨੂੰ ਕਿਹਾ ਕਿ ਦੁਕਾਨਦਾਰਾਂ ਨੂੰ ਕੁਝ ਜਗ੍ਹਾ ਮੁਹੱਈਆ ਕਰਵਾਈ ਜਾਵੇ ਤਾਂ ਜੋ ਸਾਰਾ ਸਮਾਨ ਉੱਥੇ ਰੱਖ ਸਕਣ।
ਕਰ ਦਿਓ ਸਾਡੇ ਤੋਂ, ਭਾਵੇਂ ਕੋਈ ਖਰਚਾ ਲਾ ਦਿਓ ਭਾਜੀ, ਵੀ ਸਫਾਈ ਆਪਾਂ ਕਰਾਂਗੇ ਜੋ ਮਰਜ਼ੀ ਕਰ। ਭਾਜੀ ਮੈਂ ਤੇ ਮਹੀਨਾ ਭ- ਭਾਜੀ ਮੈਂ ਮਹੀਨਾ ਪਹਿਲਾਂ ਆਸ਼ੂ ਨੂੰ ਵੀ ਕਿਹਾ ਸੀ, ਸਭ ਨੂੰ ਕਿਹਾ ਸੀ ਵੀ ਜਗ੍ਹਾ ਕੋਈ ਦਵਾ ਦਿਓ। ਉਹਨਾਂ ਦੇ ਭਾਜੀ ਕੰਨ ਤੇ ਜੂੰ ਹੀ ਸਰਕਦੀ ਭਾਜੀ, ਫਿਰ ਫਾਇਦਾ ਕੀ ਹੈ ਜੇ ਆਪਾਂ ਪਬਲਿਕ ਦੀ ਗੱਲ ਹੀ ਨਹੀਂ ਸੁਣਨੀ? ਮੇਰੀ ਸੁਣੋ, ਪੰਦਰਾਂ ਸਾਲ ਤੋਂ ਪਹਿਲਾਂ ਜਿਹੜੀ
ਮੈਸੇਜ ਸਾਰੀ ਮਾਰਕੀਟ ਨੂੰ ਚਾਰ ਵਾਰੀ ਮੈਸੇਜ ਯੂਨੀਅਨ ਪਾਉਂਦੇ ਆ ਕਿ ਵੀ ਉਹਨਾਂ ਨੇ ਸਮਾਨ ਚੁੱਕ ਲੈਣਾ, ਸਮਾਨ ਚੁੱਕ ਲੈਣਾ ਜੇ ਮੈਂ ਜ਼ਿੰਮੇਵਾਰੀ ਨਹੀਂ ਲੈਣੀ ਗੱਲ ਦੀ, ਆਪਣਾ ਸਮਾਨ ਚੁੱਕ ਲਓ। ਇੱਥੋਂ ਆਪਣੇ ਮੈਸੇਜ ਤੁਹਾਨੂੰ ਅਸੀਂ ਲਿਖਾ ਦਿੰਦੇ ਆ। ਪਰ ਚਲੋ ਆਪਾਂ ਸੱਤਰ ਪਰਸੈਂਟ ਇਨਕਰੋਚਮੈਂਟ ਕਰਨੇ ਹਟ ਗਈ ਆ, ਪਰ ਜੇ ਸਵੇਰੇ ਅੱਠ ਵਜੇ ਜੇ ਜੇ ਆਪਾਂ ਸਵੇਰੇ ਅੱਠ ਵਜੇ ਆਣ ਕੇ ਪੰਜੇ ਮਾਰ ਕੇ ਤੇ ਤੋੜਾਂਗੇ
ਸਾਹਿਬ, ਮੇਰਾ ਨਾਮ ਸੰਨੀ ਓਬਰਾਏ ਹੈ, ਓਲਡ ਮੋਟਰ ਪਾਰਟ ਐਸੋਸੀਏਸ਼ਨ ਦਾ ਮੈਂ ਮੈਂਬਰ ਹਾਂ।
ਵੇਟ ਵੇਟ, ਆਪਣਾ ਨਾਮ ਦੱਸ ਕੇ। ਹਾਂਜੀ ਭਾਜੀ, ਕੀ
ਪ੍ਰਧਾਨ ਹੋਰਾਂ ਨੇ ਉਹਨੇ ਗੱਲਬਾਤ ਕੀਤੀ ਸੀ ਕਿ ਸਾਨੂੰ ਕੀ ਮੁਸੀਬਤਾਂ ਆਉਂਦੀਆਂ ਪਈਆਂ, ਪ੍ਰਸ਼ਾਸਨ ਸੁੱਤਾ ਵਾ, ਪ੍ਰਸ਼ਾਸਨ ਸਾਡੀ ਕੋਈ ਬਾਂਹ ਨਹੀਂ ਫੜਦਾ ਪਿਆ। ਆਪਾਂ ਐਮਐਲਏ ਸਾਹਿਬ ਕੋਲ ਜਾਂਦੇ ਆ ਤੇ ਉਹ ਸਾਨੂੰ ਟਾਈਮ ਦੇ ਕੇ ਮਿਲਦੇ ਨਹੀਂ ਹੈ। ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ। ਇੱਕ ਅਫਸਰ ਆ ਕੇ ਸਾਡੇ ਕੋਲ ਅੱਠ ਵਜੇ ਸਵੇਰੇ ਦੁਕਾਨਾਂ ਤੋਂ ਅੰਦਰ ਆ ਕੇ ਮਾਲ ਚੁੱਕਦਾ ਪਿਆ, ਮਾਲ ਤੋੜਦਾ ਪਿਆ, ਹਾਲੇ ਦੁਕਾਨਾਂ ਬੰਦ ਸਾਡੀਆਂ। ਇਹੋ ਜਿਹਾ ਜਿਹੜਾ ਵਾ ਧੱਕੇਸ਼ਾਹੀ ਆਪਾਂ ਨਹੀਂ ਸਹਿਣ ਕਰਾਂਗੇ। ਆਪਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਤੁਸੀਂ ਵੇਖੋ ਕਿ ਮਾਲ ਚੁੱਕਦੇ ਪਏ ਆ ਸਾਰੇ ਕਿ ਨਹੀਂ ਚੁੱਕਦੇ ਪਏ ਸਾਰਿਆਂ ਨੇ।
ਕੀ ਕੀ ਕਾਰਨ ਲੱਗਦਾ ਵੀਹ ਕਦਮਾਂ ਦੀ ਦੂਰੀ ਤੇ ਐਮਐਲਏ ਦਾ ਦਫ਼ਤਰ ਆ, ਤੁਸੀਂ ਕਹਿੰਦੇ ਟਾਈਮ ਨਹੀਂ ਮਿਲ ਰਿਹਾ ਜੀ?
ਸਰ, ਇਹ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਹੈ, ਪ੍ਰਸ਼ਾਸਨ ਸੁਣਦਾ ਹੀ ਨਹੀਂ ਹੈ, ਤਾਂ ਹੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਪਿੱਛੇ ਜਾਂਦੀ ਵੀ। ਇਹ ਕਾਹਦੇ ਵਾਸਤੇ ਜਾਂਦੀ ਵੀ ਕਿ ਸਾਨੂੰ ਰੁਜ਼ਗਾਰ ਤੋਂ ਵੀ ਨਿਹੱਤੇ ਕਰਦੇ ਪਏ ਤੇ ਨਾ ਸਾਡੀ ਗੱਲ ਸੁਣਦੇ ਪਏ ਆ।
ਕਿੰਨੇ
ਐਂਡ ਤੇ ਆ ਕੇ ਆਮ ਮੁਸੀਬਤ ਵਾਲਾ ਬੰਦਾ ਕੀ ਕਰੇਗਾ? ਧਰਨਾ ਹੀ ਲਾਏਗਾ ਨਾ ਫਿਰ। ਜੇਕਰ ਸਰਕਾਰ ਨੂੰ ਜਗਾਉਣਾ ਵਾ ਤੇ ਕੋਈ ਨਾ ਕੋਈ ਸਾਨੂੰ ਵੀ ਹੀਲਾ ਕਰਨਾ ਪਏਗਾ, ਫੇਰ ਹੀ ਸਰਕਾਰ ਜਾਗੇਗੀ।
ਕਿੰਨੇ ਦੁਕਾਨਦਾਰ ਜਿਹੜੇ ਅੱਜ ਇੱਥੇ ਪਰੇਸ਼ਾਨ ਹੋ ਰਹੇ ਆ?
ਭਾਈ ਜੀ, ਤਿੰਨ ਸੌ ਦੁਕਾਨਦਾਰ ਨੇ ਤੇ ਡਬਲ ਬੰਦੇ ਜਿਹੜੇ ਨੇ, ਉਸ ਤੋਂ ਵੱਧ ਲੇਬਰ ਜਿਨ੍ਹਾਂ ਦੀ ਰੋਟੀ ਦੇ ਲੱਤ ਵੱਜ ਰਹੀ ਹੈ। ਕਮ ਸੇ ਕਮ ਪੰਜ ਹਜ਼ਾਰ ਬੰਦਾ ਸਾਡੇ ਇੱਥੇ ਮਾਰਕੀਟ ਦੇ ਵਿੱਚ ਰੋਟੀ ਖਾਂਦਾ, ਉਸ ਸਾਰੇ ਘਰ ਦੇ ਨੂੰ ਰੋਟੀ ਦੀ ਲੱਤ ਵੱਜ ਰਹੀ ਹੈ।
ਕੀ ਮੰਗ ਕੀ ਹੈ ਭਾਈ?
ਮੰਗ ਭਾਜੀ ਸਾਨੂੰ ਇਹੋ ਹੀ ਹੈ ਕਿ ਸਾਨੂੰ ਕਾਰੋਬਾਰ ਵਾਸਤੇ ਜਗ੍ਹਾ ਦਿੱਤੀ ਜਾਵੇ ਤੇ ਇਹੋ ਜਿਹੇ ਜਿਹੜੇ ਬੰਦੇ ਨੇ ਸਾਡੇ ਤੋਂ ਦੂਰ ਕੀਤੇ ਜਾਣ ਕਿ ਜਿਹੜੇ ਸਾਡੇ ਕੋਲ ਮਹੀਨਾ ਮੰਗਦੇ ਨੇ, ਜੇ ਆਪਾਂ ਮਹੀਨਾ ਨਾ ਦਈਏ ਤੇ ਸਾਡਾ ਨੁਕਸਾਨ ਕਰਦੇ।
ਪਲਾਟਾਂ ਸਿਰਾ ਖਾਲੀ ਕਰਾ।
ਸਮਝਦੇ ਪਏ ਜੇ?
ਅ, ਜਿਹੜਾ ਕੀ ਹੋਇਆ ਜੀ ਇੱਥੇ ਔਰ ਕਿਉਂ ਜਿਹੜਾ ਵਾ ਅ,
ਭਾਜੀ, ਬੇਨਤੀ ਇਦਾਂ ਵਾ, ਇਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਸਮਾਨ ਚੁੱਕ ਲਓ, ਆ ਤੁਸੀਂ ਇੱਥੇ ਬਾਈਟ ਬਣਾਓ। ਸਾਰਾ ਸਮਾਨ ਅਸੀਂ ਨੱਬੇ ਪਰਸੈਂਟ ਸਮਾਨ ਅਸੀਂ ਚੁੱਕ ਲਿਆ ਵਾ। ਆਫਟਰ ਸਮਾਨ ਚੁੱਕਣ ਵਾਸਤੇ ਸਾਨੂੰ ਲੇਬਰ ਵੀ ਚਾਹੀਦੀ ਹੈ, ਸਭ ਕੁਝ ਚਾਹੀਦਾ ਵਾ, ਸਾਨੂੰ ਜਗ੍ਹਾ ਵੀ ਚਾਹੀਦੀ ਹੈ। ਸਾਡੀ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ ਵੀ ਸਾਨੂੰ ਕੋਈ ਜਗ੍ਹਾ ਪ੍ਰੋਵਾਈਡ ਕਰਕੇ ਦਿੱਤੀ ਹੈ। ਮੈਂ ਐਮਐਲਏ ਸਾਹਿਬ ਨੇ ਕਿਹਾ ਮੈਂ ਸੈਸ਼ਨ 'ਚ ਬੈਠੀ ਹਾਂ, ਮੈਂ ਸੈਸ਼ਨ ਤੋਂ ਆ ਕੇ ਤੁਹਾਨੂੰ ਟਾਈਮ ਮਿਲ ਲੈਂਦੀ ਹਾਂ ਤਾਂ ਤੁਹਾਨੂੰ ਟਾਈਮ ਦੇ ਦਿੰਦੀ ਕੋਈ ਨਾ ਕੋਈ। ਅਸੀਂ ਮੈਡਮ ਨਾਲ ਰਾਤੀ ਇਹਨਾਂ ਦੇ ਪੀਐਸ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਸਵੇਰੇ ਤੁਹਾਡੇ ਨਾਲ ਗੱਲ ਕਰਾਂਗੇ। ਇਹ ਜਿਹੜੇ ਅਫਸਰ ਹੈਗੇ ਆ ਸਰਦਾਰ ਅਮਨਦੀਪ ਸਿੰਘ ਉਰੀ, ਜਿਹੜੇ ਐਕਸੀਅਨ ਆਏ ਆ, ਇਹ ਸਵੇਰੇ ਤੜਕੇ ਅੱਠ ਵਜੇ ਆ ਜਾਂਦੇ ਆ, ਜਦ ਜਦ ਕਿ ਡਿਊਟੀ ਚਾਲੂ ਹੁੰਦੀ ਬੰਦੇ ਦੀ ਨੌ ਵਜੇ, ਇਹ ਅੱਠ ਵਜੇ ਆ ਜਾਂਦੇ ਆ। ਪਤਾ ਨਹੀਂ ਕਿਹੜੀ ਇਹਨਾਂ ਦੀ ਮ- ਮਨ ਦੇ ਵਿੱਚ ਮਾਰਕੀਟ ਵੱਲੋਂ ਕੋਈ ਰੰਜਿਸ਼ ਹੈ ਜਾਂ ਕੀ ਗੱਲਬਾਤ ਹੈ, ਜਾਂ ਇਹਨਾਂ ਨਾਲ ਆਪਣਾ ਕੋਈ ਨਾ ਕੋਈ ਬੈਨੀਫਿਟ ਲੱਭਦੇ ਆ, ਜਿਹਦੇ ਕਰਕੇ ਸਵੇਰੇ ਸਵੇਰੇ ਸਵੇਰੇ- ਸਵੇਰੇ ਆ ਕੇ ਤੇ ਇਹ ਨੁਕਸਾਨ ਕਰਨਾ ਚਾਲੂ। ਹੁਣ ਅੱਜ ਕਿਸੇ ਦੀ ਦੁਕਾਨ ਦੇ ਅੰਦਰ ਵੜ ਕੇ ਦੁਕਾਨ ਦੇ ਅੰਦਰ ਵੜ ਕੇ ਉਹਦਾ ਲੱਖ ਡੇਢ ਲੱਖ ਦਾ ਨੁਕਸਾਨ ਕੀਤਾ ਗਿਆ ਗਰੀਬ ਬੰਦੇ ਦਾ।
ਫੇਰੀ ਵਾਲਾ ਬੰਦਾ ਸੀ।
ਉਹ ਫੇਰੀ ਵਾਲਾ ਬੰਦਾ, ਉਹ ਬੰਦੇ ਦਾ ਨੁਕਸਾਨ ਜਾਂ ਤੇ ਐਕਸੀਅਨ ਸਾਹਿਬ ਭਰਨ ਤੇ ਜਾਂ ਪ੍ਰਸ਼ਾਸਨ ਭਰੇ।
ਅੱਜ ਕੀ ਹੋਇਆ ਸਰ ਅੱਜ?
ਅੱਜ ਸਵੇਰ ਦੀ ਗੱਲ ਕਰਦੇ ਪਏ ਆ, ਅੱਜ ਸਵੇਰ ਦੀ ਗੱਲ ਕਰਦੇ ਆ। ਫਿਰ ਜਿਹੜਾ ਬੰਦਾ ਉਹਨਾਂ ਕੋਲ ਗੱਲ ਕਰਦਾ ਵਾ, ਉਹ ਜਾਤੀ ਸੂਚਕ ਸ਼ਬਦ ਵੀ ਬੋਲਦਾ ਵਾ। ਸਾਡੇ ਕਈ ਬੰਦਿਆਂ ਨੂੰ ਨੇ ਜਾਤੀ ਸੂਚਕ ਸ਼- ਸ਼ਬਦ ਬੋਲੇ ਆ, ਗਾਲ ਮੰਦਾ ਉਹਨਾਂ ਨੇ ਕੱਢਿਆ ਵਾ।
ਗਾਲ ਮੰਦਾ ਕੱਢਿਆ ਉਹਨੇ, ਗਾਲ ਮੰਦਾ।
ਅਸੀਂ ਸੌ ਬੰਦਾ ਇਹ ਗੱਲ ਦਾ ਗਵਾਹ ਵਾ। ਜਾਂ ਤੇ ਉਹ ਜਿਹੜੇ ਬੰਦੇ ਨੂੰ ਜਾਤੀ ਸੂਚਕ ਸ਼ਬਦ ਬੋਲਿਆ, ਅਸੀਂ ਪੁਲਿਸ ਨੂੰ, ਅ, ਅਫਸਰਾਂ ਨੂੰ ਵੀ ਅਸੀਂ ਇੱਕ ਇਹਦੀ ਕੰਪਲੇਂਟ ਦੇਵਾਂਗੇ ਵੀ ਇਹ ਬੰਦੇ ਤੇ ਇਹ ਪਰਚਾ ਕੀਤਾ, ਕਾਨੂੰਨੀ ਜੋ ਕਾ- ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ। ਤੇ ਦੂਜੀ ਸਾਡੀ ਪ੍ਰਸ਼ਾਸਨ ਵੱਲੋਂ ਐਮਐਲਏ ਵੱਲ, ਚੇਅਰਮੈਨ ਸਾਹਿਬ ਵੱਲ ਸਾਡੀ ਬੇਨਤੀ ਹੈ ਵੀ ਇਹ ਬੰਦਾ ਸਾਨੂੰ ਇੱਥੇ ਪਸੰਦ ਨਹੀਂ ਹੈ, ਕਿਉਂਕਿ ਬ- ਪਸੰਦ ਹੀ ਨਹੀਂ ਗੱਲ, ਇਹ ਬੰਦਾ ਜਾਤੀ ਰੰਜਿਸ਼ ਸਾਡੀ ਮਾਰਕੀਟ ਦੇ ਨਾਲ ਜਿਹੜਾ ਕੱਢਦਾ ਪਿਆ ਵਾ।
ਰੰਜਿਸ਼।
ਇਹ ਬੰਦੇ ਦੇ ਮਾਰਕੀਟ ਦੇ ਵਿੱਚ ਇਹਦੀ ਮੈਂ ਐਸਐਸਪੀ ਵਿਜੀਲੈਂਸ ਵਿਜੀਲੈਂਸ ਸਾਹਿਬ ਨੂੰ ਵੀ ਰਿਕੁਐਸਟ ਕਰਦਾ ਵਾਂ ਵੀ ਇਹ ਬੰਦੇ ਦੀ ਇਨਕੁਆਇਰੀ ਕੀਤੀ ਜਾਵੇ,
ਗਾਲ- ਗਾਲ ਵੀ ਕੱਢਦਾ
ਕਿ ਕਿੰਨੇ
ਇਹ ਬੰਦੇ ਦੀ ਇੱਥੇ ਜਹਾਜ਼ਗੜ੍ਹ ਦੇ ਵਿੱਚ ਕਿੰਨੇ ਪਲਾਟ ਨੇ। ਇਹ ਆਪਣੇ ਪਲਾਟਾਂ ਦਾ ਰਸਤਾ ਖਾਲੀ ਕਰਨ ਵਾਸਤੇ ਸਾਡੇ ਦਾ ਸਾਡੇ ਦਾ ਤਸ਼ੱਦਦ ਕਰ ਰਿਹਾ ਵਾ। ਇਹ ਬੰਦੇ ਦੇ ਇਹਦਾ ਵਿਜੀਲੈਂਸ ਦੀ ਜਾਂਚ, ਇਹਦੀ ਇਹਦੀ ਜਾਂਚ ਕਰਾਵੇ। ਜਿਸ ਕਰਕੇ ਹੁਣ ਇਹ ਜਿਹੜੇ ਇਹਨੇ ਜਾਤੀ ਸੂਚਕ ਸ਼ਬਦ ਬੋਲੇ ਆ, ਅਸੀਂ ਹੁਣ ਬਾਹਰ ਜਹਾਜ਼ਗੜ੍ਹ ਦੇ ਬਾਹਰ ਧਰਨਾ ਦੇ ਰਹੇ ਹਾਂ। ਜੇ ਐਮਐਲਏ ਸਾਹਿਬ ਨਹੀਂ ਆਉਂਦੇ, ਜਾਂ ਤੇ ਸਾਨੂੰ ਐਮਐਲਏ ਸਾਹਿਬ ਸਾਨੂੰ ਕੋਈ ਜਗ੍ਹਾ ਪ੍ਰੋਵਾਈਡ ਕਰਾਉਣ, ਜਿਹਦੇ ਕਰਕੇ ਅਸੀਂ ਕੋਈ ਆਪਣਾ ਕਾਰੋਬਾਰ ਅਸੀਂ ਆਪਣਾ ਕਾਰੋਬਾਰ ਕਰ ਸਕੀਏ। ਜੇ ਸਾਨੂੰ ਕਾਰੋਬਾਰ ਨਹੀਂ ਕੀਤਾ ਦੇ- ਦੇਣਾ ਦੇਣਾ ਚਾਹੁੰਦੇ ਤੇ ਅਸੀਂ ਚਾਬੀਆਂ ਦੇ ਕੇ ਐਮਐਲਏ ਸਾਹਿਬ ਨੂੰ ਚਾਬੀਆਂ ਦੇ ਦਿੰਦੇ ਆ ਤੇ ਅਸੀਂ ਦੁਕਾਨਾਂ ਬੰਦ ਕਰਕੇ ਅਸੀਂ ਆਪਣੇ ਘਰ ਬਹਿ ਜਾਂਦੇ ਹਾਂ। ਸਾਡੀ ਸਾਡੀ ਐਮਐਲਏ ਸਾਹਿਬ ਨਾਲ ਚਾਰ ਪੰਜ ਦਿਨ ਪਹਿਲਾਂ ਗੱਲ ਹੋਈ ਹੈ।
ਤੁਹਾਡੀ ਐਮਐਲਏ ਦੇ ਨਾਲ ਪਹਿਲਾਂ ਗੱਲਬਾਤ
ਐਮਐਲਏ ਸਾਹਿਬ ਉਹਦੇ ਕਹਿੰਦੇ ਜੀ ਅਸੀਂ ਸੈਸ਼ਨ 'ਚ ਆ, ਅਸੀਂ ਸੈਸ਼ਨ 'ਚੋਂ ਆ ਕੇ ਤਾਂ ਤੁਹਾਡੇ ਨਾਲ ਅਸੀਂ ਤੁਹਾਨੂੰ ਟਾਈਮ ਦੇ ਦਿੰਦੇ ਆ ਤੇ ਤੁਹਾਨੂੰ ਕੋਈ ਨਾ ਕੋਈ ਜਗ੍ਹਾ ਪ੍ਰੋਵਾਈਡ ਕਰਾ ਦਿੰਦੇ ਆ। ਆਖਰ ਗੱਡੀਆਂ, ਇੰਜਣ ਹੈ ਭਾਜੀ, ਕੋਈ ਦੁਕਾਨ ਦੇ ਅੰਦਰ ਤਾਂ ਰੱਖਿਆ ਨਹੀਂ ਜਾਣਾ।
ਇਹ ਨੇ ਹੁਣ ਜਿਹੜਾ ਨੁਕਸਾਨ ਕੀਤਾ, ਦੁਕਾਨ ਦੇ ਅੰਦਰ ਜਾ ਕੇ ਗੱਡੀ ਦਾ ਪੰਜਾ ਮਰਵਾ ਕੇ ਲੱਖ ਡੇਢ ਲੱਖ ਰੁਪਏ ਦਾ ਗਰੀਬ ਬੰਦੇ ਦਾ ਨੁਕਸਾਨ ਕੀਤਾ। ਪਹਿਲਾਂ ਤੇ ਉਹ ਇਹ ਜਿਹੜਾ ਅਫਸਰ ਇਹ ਚੀਜ਼ ਦੀ ਭਰਪਾਈ ਕਰੇ, ਤੇ ਦੂਜਾ ਜਿਹੜਾ ਇਹਨੇ ਜਾਤੀ ਸੂਚਕ ਸ਼ਬਦ ਬੋਲੇ ਆ ਸਾਡੇ ਬੰਦਿਆਂ ਨੂੰ, ਉਹਦੀ ਕਾਨੂੰਨੀ ਅਸੀਂ ਉਹਦੀ ਕਾਰਵਾਈ ਕਰਾਵਾਂਗੇ।
ਉਹ ਆਪਾਂ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ।
ਟੀਮ ਟੀਮ ਦੇ ਅਫਸਰ ਵੱਲੋਂ ਆਖਿਆ ਗਿਆ ਕਿ ਮਾਰਕੀਟ ਨੂੰ ਪਹਿਲਾਂ ਟਾਈਮ ਦਿੱਤਾ ਗਿਆ ਸੀ, ਪਰ ਟਾਈਮ ਲੈਣ ਦੇ ਬਾਵਜੂਦ
ਪਰ ਟਾਈਮ ਭਾਜੀ ਦਿੱਤਾ ਗਿਆ ਵਾ, ਤਾਂ ਟਾਈਮ ਤੁਸੀਂ ਇਹਦੇ ਇਹਦੇ ਵੀਡੀਓ ਬਣਾਓ ਭਾਜੀ, ਇਹ ਵੀਡੀਓ ਬਣਾਓ, ਵੇਖੋ ਜਗ੍ਹਾ ਵੇਖੀ, ਜਗ੍ਹਾ ਵਿਹਲੀ ਹੋਈ ਕਿ ਨਹੀਂ ਹੋਈ ਭਾਜੀ?
ਪਹਿਲੋਂ ਆਪਣੇ ਦੇ ਦੋ ਨਾ।
ਵੇਖੀ ਨਹੀਂ ਭਾਜੀ, ਜਗ੍ਹਾ ਵਿਹਲੀ ਹੋਈ ਕਿ ਨਹੀਂ ਹੋਈ? ਆਫਟਰ ਭਾਜੀ ਭਾਰਾ ਮਾਲ ਹੈ, ਲੋਹਾ ਵਾ, ਲੋਹਾ ਭਾਜੀ ਕੋਈ। ਹਾਂ
ਫੇਰ ਵੀ ਸਰ ਆਪਾਂ ਮਾਲ ਚੁੱਕ ਲਿਆ ਮਾਈ ਅੱਜ ਤੋਂ।
ਇੱਥੋਂ ਨਾ ਟਰੱਕ ਸਟੈਂਡ ਸਮਾਨ ਚੁੱਕਣ ਲੱਗੇ ਸੀਗੇ ਚੌਦਾਂ ਤਰੀਕ ਤੇ ਪੰਦਰਾਂ ਤਰੀਕ ਨੂੰ ਅਸੀਂ ਕੁਝ ਸਮਾਨ ਇੱਥੋਂ ਚੁੱਕਿਆ।
ਕਰ ਦਿਓ ਸਾਡੇ ਤੋਂ, ਭਾਵੇਂ ਕੋਈ ਖਰਚਾ ਲਾ ਦਿਓ ਭਾਜੀ, ਵੀ ਸਫਾਈ ਆਪਾਂ ਕਰਾਂਗੇ, ਜੋ ਮਰਜ਼ੀ ਕਰ।
ਇਹਨਾਂ ਨੇ ਫਿਰ ਐਸੋਸੀਏਸ਼ਨ ਜਿਹੜੀ ਸੀ ਨਾ ਇਹਨਾਂ ਦੀ, ਸੰਤੋਖ ਸਿੰਘ ਉਹਦੇ ਪ੍ਰਧਾਨ ਨੇ, ਉਹ ਕਹਿੰਦੇ ਜੀ ਤੁਸੀਂ ਸਾਨੂੰ ਟਾਈਮ ਦੇ ਦਿਓ।
ਭਾਜੀ ਮੈਂ ਤੇ ਮਹੀਨਾ ਭਾਜੀ ਮੈਂ ਮਹੀਨਾ ਪਹਿਲਾਂ ਆਸ਼ੂ ਨੂੰ ਵੀ ਕਿਹਾ ਸੀ, ਸਭ ਨੂੰ ਕਿਹਾ ਵੀ ਜਗ੍ਹਾ ਕੋਈ ਦਵਾ ਦਿਓ।
ਤੇ ਉਹਨਾਂ ਨੇ ਫਿਰ ਉੱਤੇ ਮਤਲਬ ਗੱਲਬਾਤ ਕੀਤੀ, ਐਮਐਲਏ ਸਾਹਿਬ ਨਾਲ, ਚੇਅਰਮੈਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਟਾਈਮ ਦੇ ਦਿੱਤਾ ਵੀ ਸੈਚਰਡੇ ਤੱਕ, ਸ਼ਨੀਵਾਰ ਤੱਕ ਤੁਸੀਂ ਆਪਣਾ ਸਮਾਨ ਜਿਹੜਾ ਵਾ ਸੜਕਾਂ ਦੇ ਉੱਤੋਂ ਚੁੱਕ ਲਓ।
ਉਹਨਾਂ ਦੇ ਭਾਜੀ ਕੰਨ ਤੇ ਜੂੰ ਹੀ ਸਿਰਕਦੀ ਭਾਜੀ, ਫਿਰ ਫਾਇਦਾ ਕੀ ਹੈ ਜੇ ਆਪਾਂ ਪਬਲਿਕ ਦੀ ਗੱਲ ਹੀ ਨਹੀਂ ਸੁਣਨੀ? ਮੇਰੀ ਸੁਣੋ, ਪੰਦਰਾਂ ਸਾਲ ਤੋਂ ਪਹਿਲਾਂ ਜਿਹੜੀ
ਫੁੱਟਪਾਥਾਂ ਦੇ ਫਿਲਹਾਲ ਕੋਈ ਗੱਲ ਨਹੀਂ ਸੀ ਹੋਈ ਅਜੇ, ਫੁੱਟਪਾਥਾਂ ਦੇ ਪਿਆ ਸਮਾਨ ਇਹਨਾਂ ਦਾ ਅਜੇ ਵੀ ਪਿਆ ਹੈ, ਤੇ ਰੋਡਾਂ ਦੇ ਜਿਹੜਾ ਸਮਾਨ ਸੀ ਉਹ ਤੁਸੀਂ ਚੁੱਕ ਲਓ। ਤੇ ਚਲੋ ਸੈਚਰਡੇ ਤੋਂ ਬਾਅਦ ਸੰਡੇ ਵੀ ਨਿਕਲ ਗਿਆ, ਸੰਡੇ ਵੀ ਮਤਲਬ ਸਮਾਨ ਇਹਨਾਂ ਨੇ ਕੁਛ ਚੁੱਕਿਆ ਵੀ ਆ ਉੱਥੋਂ, ਰੋਡਾਂ ਦੇ ਉੱਤੋਂ ਕੁਛ ਨਾ ਕੁਛ ਚੁੱਕਿਆ, ਪਰ ਬਹੁਤ ਜ਼ਿਆਦਾ ਸਮਾਨ ਅਜੇ ਰੋਡਾਂ ਦੇ ਉੱਤੇ ਪਿਆ ਹੈ ਜਿਹੜੀਆਂ ਫੁੱਟਪਾਥਾਂ ਤੋਂ ਬਾਹਰ ਆ ਮਤਲਬ, ਠੀਕ ਹੈ ਜੀ। ਉਹ ਅਸੀਂ ਅਜੇ ਆਏ ਸੀਗੇ, ਅਸੀਂ ਐਕਸ਼ਨ ਲੱਗੇ ਕਰਨ ਤੇ ਇਹ ਸਾਡੇ ਗਲ ਪੈ ਗਏ ਆ ਜੀ ਸਾਰੇ ਜਣੇ, ਮਤਲਬ ਇਕੱਠੇ ਹੋ ਕੇ ਐਸੋਸੀਏਸ਼ਨ ਜਿਹੜੀ ਆ ਉਹ ਗਲ ਪੈ ਗਈ ਆ। ਉਹਦੇ ਵਿੱਚ ਅਸੀਂ ਇਹਨਾਂ ਨੇ ਸਾਨੂੰ ਇੱਕ ਬੰਦਾ ਜਿਹੜਾ ਉਹ ਰੋਡ ਲੈ ਕੇ ਵੀ ਮਤਲਬ ਪਿਆ ਹੋਇਆ ਵਾ, ਵੀਡੀਓ ਦੇ ਵਿੱਚ ਆਉਂਦਾ ਸਾਡੇ ਕੋਲ, ਠੀਕ ਹੈ ਜੀ। ਉਹ ਤੁਹਾਨੂੰ ਅਸੀਂ ਵੀਡੀਓ ਵੀ ਦੇ ਭੇਜ ਦੇਵਾਂਗੇ, ਠੀਕ ਹੈ ਜੀ। ਇਸ ਕਰਕੇ ਮੇਰਾ ਸਟਾਫ ਸਾਰਾ ਮੇਰੇ ਐਸਡੀਓ ਨਾਲ ਨੇ, ਸਾਰਾ ਸਾਰੀ ਟੀਮ ਸਾਡੀ ਜਿਹੜੀ ਆ ਉਹ ਅੱਜ ਆਈ ਸੀ ਇੰਕਰੋਚਮੈਂਟ ਨੂੰ ਦੂਰ ਕਰਨ ਵਾਸਤੇ, ਠੀਕ ਹੈ ਜੀ। ਫਿਰ ਹੁਣ ਐਸਐਚਓ ਸਾਹਿਬ ਆਏ ਨੇ। ਹੁਣ ਦੇਖੋ ਪਹਿਲੋਂ ਤਾਂ ਇਹ ਕਹਿ ਕੇ ਗਏ ਸੀ ਵੀ ਅਸੀਂ ਇੱਕ ਵਜੇ ਤੱਕ ਜਿਹੜਾ ਵਾ ਉਹ ਹੁਣ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਰੋਕ ਦਿੱਤਾ ਕੰਮ, ਅਸੀਂ ਆਖਿਆ ਚਲੋ ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਸੰਤੋਖ ਪ੍ਰਧਾਨ ਜਿਹੜੇ ਉਹ ਆਣ ਕੇ ਫਿਰ ਅਪਸ਼ਬਦ ਬੋਲਣ ਲੱਗ ਪਏ ਵੀ ਨਹੀਂ ਤੁਸੀਂ ਕਿਸ ਤਰ੍ਹਾਂ ਚੁੱਕਦੇ ਆ, ਤੁਸੀਂ ਚੁੱਕੋ ਕੀ ਕਰਦੇ ਕਰਦੇ, ਕਾਫੀ ਸਭ ਕਾਫੀ ਕੁਝ ਉਹਨਾਂ ਨੇ ਬੋਲਿਆ, ਉਹ ਵੀਡੀਓ ਦੇ ਵਿੱਚ ਸਾਰਾ ਕੁਝ ਮੌਜੂਦ ਹੈ, ਠੀਕ ਹੈ। ਤੇ ਹੁਣ ਕਹਿੰਦੇ ਜੀ ਅਸੀਂ ਇੱਥੇ ਧਰਨਾ ਲਾਵਾਂਗੇ, ਤੁਹਾਡੇ ਵਿਰੁੱਧ ਲਾਵਾਂਗੇ, ਐਕਸ਼ਨ ਸਾਹਿਬ ਦੇ ਵਿਰੁੱਧ ਧਰਨਾ ਲਾਵਾਂਗੇ, ਇਹ ਆ ਜੀ ਉਹ ਆ, ਮਤਲਬ ਕਾਫੀ ਕੁਛ ਹੈ ਯਾਨੀ ਕਿ ਬੋਲ ਰਹੇ ਆ ਵੀ ਇਹ ਆ ਜੀ ਉਹ ਆ।
ਸਰ, ਨੈਕਸਟ ਸਟੈਪ ਕੀ ਹੈ ਹੁਣ ਤੁਹਾਡਾ?
ਮਤਲਬ ਨੈਕਸਟ ਸਟੈਪ ਜੋ ਸਾਡੇ ਤੋਂ ਬੌਸ ਹੁਕਮ ਕਰਨਗੇ ਉਹਦੇ ਤੋਂ ਬਾਅਦ ਅਸੀਂ ਨੈਕਸਟ ਸਟੈਪ ਜਿਹੜਾ ਵਾ ਉਹ ਫੋਰਸ ਆ ਚੁੱਕੀ ਆ ਹੁਣ, ਤੇ ਜੋ ਵੀ ਆ ਸਟੈਪ ਜੋ ਇਹ ਟਾਈਮ ਲੈਣਾ ਚਾਹੁੰਦੇ ਆ ਉੱਪਰੋਂ ਲੈ ਲੈਣ ਟਾਈਮ, ਐਮਐਲਏ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਉਹਨਾਂ ਨਾਲ ਗੱਲ ਕਰਕੇ ਟਾਈਮ ਲੈ ਲੈਣ। ਹਾਂ, ਮੈਨੂੰ ਕੋਈ ਮੈਨੂੰ ਕੋਈ ਇਤਰਾਜ਼ ਨਹੀਂ ਗਾ, ਜੇ ਟਾਈਮ ਮਿਲਦਾ ਹੈ ਤਾਂ ਟਾਈਮ ਲੈ ਲੈਣ, ਪਰ ਅਸੀਂ ਇੰਕਰੋਚਮੈਂਟ ਤਾਂ ਦੂਰ ਕਰਨੀ ਹੈ ਨਾ। ਵੇਖੋ ਇਹ ਜਿਹੜੀ ਪਬਲਿਕ ਹੈ ਨਾ,
ਪਰ ਤੁਹਾਡੇ ਵੱਲੋਂ ਪਹਿਲਾਂ ਵੀ ਇੱਕ ਵਾਰ ਕਾਰਵਾਈ ਕੀਤੀ ਗਈ ਸੀ, ਉਸ ਤੋਂ ਬਾਅਦ ਇਹਨਾਂ ਟਾਈਮ ਲਿੱਤਾ, ਅੱਜ ਫੇਰ ਉਹੀ ਹਾਲ ਹੈ, ਫੇਰ ਹੁਣ ਕੀ ਮੰਗ ਕਰ ਰਹੇ ਹੋ?
ਵੇਖੋ ਜੀ ਇਹ ਟਾਈਮ ਇਹ ਕਹਿੰਦੇ ਸੀ ਚੱਕਣਾ ਹੀ ਨਹੀਂ ਹੁਣ, ਹੁਣ ਤਾਂ ਇੱਥੇ ਆਏ ਹੋਏ ਨਾ ਵੀ ਅਸੀਂ ਧਰਨਾ ਲਾਉਣਾ ਵਾ, ਅਸੀਂ ਚੁੱਕਣਾ ਹੀ ਨਹੀਂ ਸਮਾਨ, ਰਹਿਣ ਦਿਓ, ਅਸੀਂ ਚੱਕਣਾ ਹੀ ਨਹੀਂ ਗਾ ਜਿੱਥੇ ਹੈਗਾ ਸਮਾਨ।
ਕੀ ਸਮਝਦੇ, ਪ੍ਰਸ਼ਾਸਨ ਕੰਮ ਕਰਦਾ ਤੇ ਲੋਕ ਕੰਮ ਨਹੀਂ ਕਰਨ ਦਿੰਦੇ?
ਬਿਲਕੁਲ ਜੀ, ਪ੍ਰਸ਼ਾਸਨ ਕੰਮ ਕਰਦਾ, ਇੱਥੇ ਜਿੰਨੀਆਂ ਐਸੋਸੀਏਸ਼ਨਾਂ ਨੇ, ਐਸੋਸੀਏਸ਼ਨਾਂ ਵੀ ਮਤਲਬ ਤੰਗ ਨੇ, ਪਬਲਿਕ ਤੰਗ ਆ ਵੀ ਇੱਥੋਂ ਨਿਕਲਿਆ ਨਹੀਂ ਜਾਂਦਾ ਜਹਾਜ਼ਗੜ੍ਹ ਦੇ ਵਿੱਚੋਂ, ਕਿੰਨਾ ਕਿੰਨਾ ਚਿਰ ਜਾਮ ਲੱਗਦਾ ਹੈ। ਤੁਸੀਂ ਦੇਖੋ ਰੋਡਾਂ ਦੇ ਉੱਤੇ ਗੱਡੀਆਂ ਖੜੀਆਂ, ਰੋਡਾਂ ਦੇ ਉੱਤੇ ਸਮਾਨ ਮਤਲਬ ਉਤਨਾ ਹੀ ਪਿਆ, ਕਾਰਾਂ ਪਈਆਂ ਹੋਈਆਂ ਵਾ, ਤੁਸੀਂ ਪਹਿਲਾਂ ਵੀਡੀਓ ਤੁਹਾਡੇ ਕੋਲ ਆਈਆਂ ਹੋਣਗੀਆਂ।
ਇੰਨੀਆਂ ਜ਼ਿਆਦਾ ਮਤਲਬ ਇੱਥੇ ਇੰਨੀ ਜ਼ਿਆਦਾ ਇੰਕਰੋਚਮੈਂਟ ਆ ਕਿ ਅਸੀਂ ਡਿਵੈਲਪਮੈਂਟ ਦੇ ਕੰਮ ਵੀ ਨਹੀਂ ਕਰਾ ਸਕਦੇ। ਇੱਥੇ ਅਸੀਂ ਕੋਈ ਰੋਡ ਗਲੀ ਸਾਫ਼ ਕਰਨੀ ਹੋਵੇ, ਪਾਣੀ ਖੜਾ ਹੈ, ਅੱਜ ਬਰਸਾਤਾਂ ਦਾ ਹੁਣ ਮੌਸਮ ਆ, ਮੱਛਰ ਇੱਥੇ ਆ ਬਹੁਤ ਜ਼ਿਆਦਾ ਵਾ। ਤੁਸੀਂ ਇੱਧਰ ਦੀ ਨਿਕਲ ਜਾਓ, ਮੇਰਾ ਖਿਆਲ ਸਭ ਤੋਂ ਵੱਧ ਡੇਂਗੂ ਇੱਥੇ ਫੈਲਣ ਦਾ ਖਤਰਾ ਹੈ। ਠੀਕ ਹੈ ਜੀ। ਹੁਣ ਇਹ ਸਮਾਨ ਚੁੱਕਦੇ ਆ ਤੇ ਪਿੱਛੋਂ ਕੂੜਾ ਚੁੱਕ ਨਿਕਲ ਰਿਹਾ, ਦੋ ਦੋ ਫੁੱਟ ਕੂੜਾ ਨਿਕਲ ਰਿਹਾ। ਅਸੀਂ ਹੁਣ ਚੁਕਾ ਰਹੇ ਹਾਂ, ਕੂੜਾ ਵੀ ਚੁਕਾ ਰਹੇ ਹਾਂ। ਸਾਡੀ ਵੇਖੋ ਕਿੱਡੀ ਕਿੰਨੀ ਐਨਰਜੀ ਸਾਡੀ, ਕਿੰਨਾ ਸਾਡਾ ਪੈਸਾ ਵੇਸਟ ਹੋ ਰਿਹਾ ਇਸ ਕੰਮ ਵਾਸਤੇ।
ਸਰ, ਤੁਹਾਡੇ ਨਾਲ ਕਿਹੜੀ ਬਦਤਮੀਜ਼ੀ ਕੀਤੀ ਉਹਦਾ?
ਵੇਖੋ, ਮੇਰੇ ਨਾਲ ਤੇ ਬਹੁਤ ਜ਼ਿਆਦਾ ਇਹ ਬੋਲਦੇ ਹੀ ਮਤਲਬ ਬਹੁਤ ਜ਼ਿਆਦਾ ਵਾ, ਕੋਈ ਕੋਈ ਗਾਲਾਂ ਕੱਢੀ ਜਾਂਦਾ ਵਾ, ਕੋਈ ਕੁਛ ਕਰੀ ਜਾਂਦਾ ਹੈ, ਕੋਈ ਰਾੜ ਲੈ ਕੇ ਜਿਹੜਾ ਵਾ ਫੜੇ ਖੜਿਆ ਖੜਿਆ ਵਾ।
ਇਹਦੀ ਕੰਪਲੇਂਟ ਕੀਤੀ ਜਾਏਗੀ?
ਹਾਂ, ਕੰਪਲੇਂਟ ਕਰਾਂਗੇ ਕਿ ਜ਼ਰੂਰ ਕਰਾਂਗੇ। ਐਸਐਚਓ ਸਾਹਿਬ ਆਏ ਨੇ।
ਸਰ, ਦੁਕਾਨਦਾਰਾਂ ਦੀ ਇੱਕ ਮੰਗ ਵੀ ਹੈ ਕਿ ਜੇਕਰ ਸਮਾਨ ਚੁਕਵਾਉਣਾ, ਸਾਨੂੰ ਕੋਈ ਜਗ੍ਹਾ ਮੁਹੱਈਆ ਕਰਵਾਈ ਜਾਏ। ਕੀ ਇਸ ਤਰ੍ਹਾਂ ਦੀ ਕੋਈ?
ਵੇਖੋ, ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ। ਜੇ ਉਤਲੇ ਲੈਵਲ ਦੇ ਉੱਤੇ ਇਹਨਾਂ ਨੂੰ ਕੋਈ ਜਗ੍ਹਾ ਚਾਹੀਦੀ ਹੈ ਤਾਂ ਉਤਲੇ ਲੈਵਲ ਤੇ ਗੱਲ ਕਰ ਲੈਣ। ਸਾਡੇ ਚੇਅਰਮੈਨ ਸਾਹਿਬ ਬੌਸ ਨੇ, ਉਹ ਬੈਠੇ ਨੇ, ਸਰਕਾਰਾਂ ਬੈਠੀਆਂ ਵਾ, ਕੋਈ ਉਸ ਉਤਲੇ ਲੈਵਲ ਤੇ ਗੱਲ ਕਰਨਾ। ਮੇਰੇ ਨਾਲ ਤੇ ਮਿਸਬਿਹੇਵ ਕਰਨ ਦੀ ਕੋਈ ਮਤਲਬ ਹੈ ਹੀ ਨਹੀਂ ਇਹਨਾਂ ਨੂੰ ਵੀ ਮੇਰੇ ਨਾਲ ਮਿਸਬਿਹੇਵ ਕਰਨ।
ਐਕਸ਼ਨ ਸਾਹਿਬ ਕਹਿ ਰਹੇ ਨੇ ਕਿ ਅੱਸੀ ਪਰਸੈਂਟ ਤੱਕ ਅਸੀਂ ਜਿਹੜਾ ਵਾ ਉਹ ਕਬਾੜ ਚੁੱਕਤਾ ਹੋਇਆ ਵਾ ਤੇ ਫਿਰ ਜਾਣ ਕੇ ਸਾਨੂੰ ਤੰਗ ਕੀਤਾ ਜਾ ਰਿਹਾ, ਇਹਦੇ ਪਿੱਛੇ ਕਿੰਨੀ ਸੱਚਾਈ?
ਵੇਖੋ ਜੀ, ਇਹ ਹੁਣ ਕਹਿ ਕੇ ਹੁਣੇ ਗਏ ਬੰਦੇ ਕਹਿ ਗਏ ਜੀ ਅਸੀਂ ਸੱਤਰ ਪਰਸੈਂਟ ਸਮਾਨ ਚੁੱਕਿਆ ਜੀ, ਤੀਹ ਪਰਸੈਂਟ ਸਾਡਾ ਸਮਾਨ ਰਹਿ ਗਿਆ, ਪਰ ਅਸੀਂ ਚੁੱਕਣਾ ਨਹੀਂਗਾ। ਠੀਕ ਹੈ ਜੀ। ਮੈਂ ਕਿਹਾ ਜੀ, ਜੇ ਤੁਹਾਨੂੰ ਹਫਤਾ ਇੱਕ ਤੁਸੀਂ ਪੰਜਾਂ ਜਣਾਂ ਦੇ ਵਿੱਚ ਜਿਹੜਾ ਸੱਤਰ ਪਰਸੈਂਟ ਸਮਾਨ ਚੁੱਕਦਾ ਹੈ ਤੇ ਤੁਸੀਂ ਹੋਰ ਜੇ ਦੋ ਦਿਨ ਲੈਣੇ ਤਾਂ ਹੋਰ ਦੋ ਦਿਨ ਲੈ ਲਓ, ਤਿੰਨ ਦਿਨ ਲੈਣੇ ਤਿੰਨ ਦਿਨ ਲੈ ਲਓ, ਤੁਸੀਂ ਜਿਹੜਾ ਸਮਾਨ ਪਿਆ ਉਹ ਚੱਕ ਲਓ ਨਾ। ਪਰ ਇਹ ਕਹਿੰਦੇ ਨਹੀਂ, ਅਸੀਂ ਚੱਕਣਾ ਹੀ ਨਹੀਂਗਾ। ਇਹ ਇੱਥੇ ਮਤਲਬ ਖੜ ਗਏ ਨੇ ਵੀ ਅਸੀਂ ਸਮਾਨ ਚੁੱਕਣਾ ਹੀ ਨਹੀਂ, ਰੋਡਾਂ ਦੇ ਤੇ ਪਿਆ ਪਿਆ ਰਵੇ।
ਇੱਕ ਹੋਰ ਜਿਹੜਾ ਜੀ ਇਹਨਾਂ ਵੱਲੋਂ ਇਲਜ਼ਾਮ ਲਗਾਇਆ ਰਿਹਾ ਕਿ ਇੱਕ ਦੁਕਾਨ ਦੇ ਅੰਦਰ ਵੜ ਕੇ ਤੋੜਪੰਨ ਕੀਤੀ ਗਈ ਤੁਹਾਡੇ ਵੱਲੋਂ, ਉਹਦੇ 'ਚ ਕਿੰਨੀ ਸੱਚਾਈ ਹੈ?
ਕੋਈ ਜੀ ਨਹੀਂ, ਅੰਦਰ ਸਭ ਵੀਡੀਓ ਦੇ ਵਿੱਚ ਨੇ, ਕੋਈ ਇਹ ਤਾਂ ਇਲਜ਼ਾਮ ਹੀ ਨਾ, ਜੋ ਮਰਜ਼ੀ ਲਾਈ ਜਾਓ। ਜਿਹੜਾ ਫੁੱਟਪਾਥ ਤੋਂ ਬਾਹਰ ਪਿਆ ਹੈ, ਉੱਥੇ ਸਾਡੀ ਜੇਸੀਬੀ ਜ਼ਰੂਰ ਚੱਲੀ ਆ, ਨਾਲ ਹੀ ਗੱਲ ਨਹੀਂ ਹੈ, ਭੰਨ ਤੋੜ ਕੋਈ ਨਹੀਂ ਹੈ। ਜਿਹੜਾ ਫੁੱਟਪਾਥ ਤੋਂ ਬਾਹਰ ਸਮਾਨ ਪਿਆ ਹੈ, ਉਹਦੇ ਵਿੱਚ ਵੇਖੋ ਅਸੀਂ ਚੱਕਣਾ ਹੀ ਆ। ਜਿਹੜਾ ਫੁੱਟਪਾਥ ਤੋਂ ਵੀ ਬਾਹਰ ਰੋਡ ਦੇ ਵਿੱਚ ਪਿਆ, ਉਹ ਤਾਂ ਅਸੀਂ ਚੱਕਣਾ ਹੀ ਆ।